ਦਬੇ ਕੁਚਲਿਆਂ ਨੂੰ, ਇਹਨਾਂ ਨੂੰ ਅੱਗੇ ਉਠਾਉਣ ਵਾਸਤੇ, ਲਿਜਾਣ ਵਾਸਤੇ ਬਹੁਤ ਸਾਰਾ ਕੁਝ ਜਿੰਨਾ ਉਹਨਾਂ ਨੇ ਕੀਤਾ, ਉਹਨਾਂ ਦਾ ਸ਼ੁਕਰਾਨਾ ਅਸੀਂ ਨਹੀਂ ਕਰ ਸਕਦੇ।
ਬਸ। ਦੇਖੀ ਥੋੜਾ ਮੰਦਰ। ਤੇਰਾ ਜਮਾ ਆਈ ਜਾਂਦਾ ਉੱਪਰ ਯਾਰ, ਮੈਂ ਲੋਕੋ ਲੁਕੀ ਜਾਂਦਾ।
ਤੇ ਇੱਕ ਇਹ ਜ਼ਰੂਰ ਮੈਂ ਮਹਿਸੂਸ ਕਰਦੀ ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪਿਛੜੇ ਵਰਗ ਨੂੰ ਅੱਗੇ ਲਿਜਾਣ ਵਾਸਤੇ ਬਾਬਾ ਸਾਹਿਬ ਦੇ ਦਿਖਾਏ ਹੋਏ ਰਾਸਤੇ ਚੱਲਦੇ ਹੋਏ ਜਿੰਨਾ ਕੁਝ ਉਹਨਾਂ ਨੇ ਕੀਤਾ, ਭਾਵੇਂ ਧੀਆਂ ਨੂੰ ਸਕਾਲਰਸ਼ਿਪ ਦਿੱਤੀ, ਸਾਈਕਲਾਂ ਦਿੱਤੀਆਂ, ਮੈਰੀਟੋਰੀਅਸ ਸਕੂਲ ਵਰਗੀ ਚੀਜ਼ਾਂ ਬਣਾਈਆਂ ਤਾਂ ਕਿ ਅੱਗੇ ਵੱਧ ਸਕਣ, ਭਾਵੇਂ ਧੀਆਂ ਵਾਸਤੇ ਸ਼ਗਨ ਦੀ ਸਕੀਮ ਹੋਏ ਜਾਂ ਫਿਰ ਸਮਾਜ ਨੂੰ ਆਟਾ ਦਾਲ ਦੀ ਸਕੀਮ ਦੇ ਕੇ ਜਿੰਨਾ ਕੁਝ ਉਹਨਾਂ ਨੇ ਕੀਤਾ, ਮੈਂ ਕਹਿ ਸਕਦੀ ਹਾਂ ਕਿ ਇਹਨਾਂ ਸਾਰੀ ਚੀਜ਼ਾਂ ਦੇ ਨਾਲ ਉਹ ਪਿਛਲੇ ਵਰਗ ਨੂੰ ਸਤਿਕਾਰ ਵੀ ਮਿਲਿਆ ਤੇ ਸਮਾਜ 'ਤੇ ਉਹਨਾਂ ਦਾ ਸੁਧਾਰ ਵੀ ਹੋਇਆ।
ਜਮਾ ਲੁਕੋ ਗਿਆ। ਥੋੜਾ ਇੱਦਾਂ ਕਰ ਲਾ। ਬਸ ਬਸ ਬਸ। ਉਹ ਲਾਜ ਉੱਪਰ ਕਰ ਲੋ। ਬਸ।
ਅੱਜ ਅਫਸੋਸ ਜ਼ਰੂਰ ਹੁੰਦੀ ਹੈ ਕਿ ਬਾਦਲ ਸਾਹਿਬ ਦੇ ਸਰਕਾਰ ਬਦਲਣ ਤੋਂ ਬਾਅਦ ਇਹ ਦੋਨੋਂ ਪਾਰਟੀਆਂ ਜਿਹੜੀਆਂ ਆਈਆਂ ਨੇ, ਭਾਵੇਂ ਗਰੀਬਾਂ ਨੂੰ ਦਿੱਤੇ ਹੋਏ ਕਾਰਡ ਹੋਣ, ਭਾਵੇਂ ਸ਼ਗਨ ਦੀ ਸਕੀਮ ਹੋਏ, ਭਾਵੇਂ ਸਾਈਕਲਾਂ ਦੀ ਸਕੀਮ ਹੋਏ, ਇਹ ਸਾਰੀ ਸਕੀਮਾਂ ਨੂੰ ਅੱਗੇ ਵਧਾਉਣ ਦੇ ਬਜਾਏ ਇਹਨਾਂ ਨੂੰ ਹੋਰ ਕੱਟ ਕੇ ਲੋਕਾਂ ਤੋਂ ਖੋਹੀਆਂ ਨੇ।
ਉੱਪਰ।
ਸੋ ਅੱਜ ਲੋਕਾਂ ਨੂੰ ਇਹਨਾਂ ਸਾਰੀ ਚੀਜ਼ਾਂ ਨੂੰ ਵੀ ਪਹਿਚਾਨਣ ਦੀ ਲੋੜ ਹੈ ਤੇ ਇੱਕ ਵਾਰ ਫੇਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਮਾਜ ਵਿੱਚ ਸਾਡੇ ਪਿਛੜੇ ਵਰਗ ਨੂੰ ਤੇ ਗਰੀਬਾਂ ਨੂੰ ਹੋਰ ਅੱਗੇ ਲਿਜਾਣ ਵਾਸਤੇ ਜੋ ਅਸੀਂ ਉਪਰਾਲੇ ਕਰ ਸਕਦੇ ਹਾਂ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹੋ ਜਿਹਾ ਹੰਭਲਾ ਮਾਰਨਾ ਚਾਹੀਦਾ।
ਮੰਦਰ ਥੋੜਾ ਇੱਧਰ ਕਰ ਯਾਰ।
ਬੀਬਾ ਲਾਲਜੀਤ ਭੁੱਲਰ ਵੱਲੋਂ
ਮੈਂ ਜ਼ਰੂਰ ਮਹਿਸੂਸ ਕਰਦੀ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਦੇ ਭਵਨ ਜਿਹੜੇ ਬਣਾਏ ਸੀਗੇ ਉਹ ਬਾਦਲ ਸਾਹਿਬ ਨੇ, ਉਹਨਾਂ ਦੀ ਦੇਖ ਰੇਖ ਜਿਸ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ, ਨਹੀਂ ਹੋ ਰਹੀ ਹੈ, ਬਲਕਿ ਇੱਕ ਕਮੇਟੀ ਹੋਣੀ ਚਾਹੀਦੀ ਹੈ ਜਿੱਥੇ ਗਰੀਬਾਂ ਦੇ ਮਸਲਿਆਂ ਦੇ ਬਾਰੇ ਸੋਚ ਵਿਚਾਰ ਕੇ ਕਿਵੇਂ ਹੱਲ ਹੋ ਸਕਦੇ ਨੇ, ਇਹ ਜ਼ਰੂਰ ਇਹਦੇ ਵੱਲ ਸਰਕਾਰਾਂ ਧਿਆਨ ਦੇਣ।
ਲਾਲਜੀਤ ਭੁੱਲਰ ਵੱਲੋਂ ਜਿਹੜੇ ਜਾਤੀਆਂ ਨੂੰ ਲੈ ਕੇ ਸ਼ਬਦ ਬੋਲੇ ਗਏ, ਉਹ ਬਹੁਤ ਬੁਰੇ
ਮੈਮ, ਬੀਜੇਪੀ ਦਾ ਮੈਨੀਫੈਸਟੋ ਆਇਆ ਅੱਜ।
ਬਹੁਤ ਮਾੜੀ ਗੱਲ ਹੈ ਤੇ ਮੈਂ ਸਮਝਦੀ ਹਾਂ ਕਿ ਇਹ ਇਸ ਪਾਰਟੀ ਦੀ ਮਾਨਸਿਕਤਾ ਨੂੰ ਦਿਖਾਉਂਦੀ ਹੈ ਕਿ ਇੰਨੇ ਮਾੜੇ ਸ਼ਬਦ ਕੋਈ ਇਨਸਾਨ ਇਸਤੇਮਾਲ ਕਰੇ ਤਾਂ ਮੁੱਖ ਮੰਤਰੀ ਵੱਲੋਂ ਕੋਈ ਬਿਆਨ ਜਿਹੜਾ ਹਰ ਚੀਜ਼ ਵਾਸਤੇ ਟਵੀਟ ਕਰ ਦਿੰਦਾ ਹੈਗਾ ਤੇ ਪੁਰਾਣੀ ਚੀਜ਼ਾਂ ਝੂਠ ਵਿੱਚ ਕੋਈ ਮਿੰਟ ਨਹੀਂ ਲਾਂਦਾ ਟਵੀਟ ਕਰਨ ਵਿਰੋਧੀਆਂ ਤੇ, ਤੇ ਜਦ ਆਪ ਦੇ ਉੱਤੇ, ਆਪਣੀ ਪਾਰਟੀ ਦੇ ਉੱਤੇ ਜੇ ਕੁਝ ਤੁਹਾਨੂੰ ਐਕਸ਼ਨ ਲੈਣਾ ਚਾਹੀਦਾ ਹੈ, ਜਿਹੜੇ ਇਸ ਕਿਸੇ ਸਮਾਜ ਬਾਰੇ ਇੰਨੇ ਭੱਦੀ ਸ਼ਬਦਾਵਲੀ ਕਰਦੇ ਨੇ, ਤੇ ਅੱਜ ਮੁੱਖ ਮੰਤਰੀ ਵੱਲੋਂ ਬਿਲਕੁਲ ਪਿਨ ਡ੍ਰੌਪ ਸਾਇਲੈਂਸ ਹੋ ਕੇ ਮੈਂ ਸਮਝਦੀ ਪੂਰੀ ਪਾਰਟੀ ਦੀ ਮਾਨਸਿਕਤਾ ਦਿਖਾਉਂਦੀ
ਜਿਹੜੇ ਨੇ।
ਬੀਬਾ
ਹੈ।
ਮੈਮ, ਬੀਜੇਪੀ ਦਾ ਮੈਨੀਫੈਸਟੋ ਆਇਆ ਜੀ ਇਸ ਵਾਰ।
ਜੀ ਮਲੂਕਾ ਪਰਿਵਾਰ ਦੇ ਨੂੰਹ ਤੇ ਬੇਟਾ ਚਲੇ ਗਏ ਨੇ, ਪਹਿਲੇ ਰਿਐਕਸ਼ਨ ਕੀ ਹੈ? ਤੁਸੀਂ ਤਾਂ ਕਹਿੰਦੇ ਸਾਡੇ ਪਰਿਵਾਰ ਹੈ, ਕਿਤੇ ਜਾਏਗਾ।
ਮਲੂਕਾ ਸਾਹਿਬ ਤਾਂ ਬਿਲਕੁਲ ਸਾਡੇ ਪਰਿਵਾਰ ਦਾ ਹਿੱਸਾ ਨੇ ਤੇ ਮੈਨੂੰ ਕਿਤੇ ਨਾ ਕਿਤੇ ਹਰੇਕ ਨੂੰ ਇਹ ਚੀਜ਼ ਮਹਿਸੂਸ ਜ਼ਰੂਰ ਹੁੰਦੀ ਹੋਊਗੀ ਕਿ ਜਿੱਥੇ ਮਾਪੇ ਸਾਰੀ ਉਮਰ ਬੱਚਿਆਂ ਵਾਸਤੇ ਕਰਦੇ ਨੇ ਤੇ ਵੱਡੀ ਉਮਰ 'ਚ ਜਦ ਬੱਚੇ ਆਖੇ ਨਹੀਂ ਲੱਗਦੇ, ਕਿਉਂਕਿ ਮੈਂ ਤਾਂ ਬਿਆਨ ਹੀ ਸੁਣਿਆ ਕਿ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਬੱਚੇ ਜਦ ਮਾਪੇ ਦੇ ਆਖੇ ਨਹੀਂ ਲੱਗਦੇ ਨੇ ਤਾਂ ਦੁੱਖ ਤਾਂ ਪਰਿਵਾਰ ਨੂੰ ਹੁੰਦਾ ਹੀ ਹੋਊਗਾ। ਸੋ ਮੈਂ ਉਸ ਦੁੱਖ 'ਚ ਮੈਂ ਮਹਿਸੂਸ ਕਰਦੀ ਹਾਂ, ਲੇਕਿਨ ਮਲੂਕਾ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਤਕੜੇ ਹੋ ਤੁਸੀਂ। ਪਾਰਟੀ ਦੇ ਵੱਡੀ ਵੱਡੀ ਲੜਾਈਆਂ ਤੁਸੀਂ ਪਹਿਲੇ ਵੀ ਲੜੀਆਂ ਨੇ। ਹਾਂ, ਘਰ 'ਚ ਔਖਾ ਸਮਾਂ ਆਉਂਦਾ ਹੈ, ਲੇਕਿਨ ਪਾਰਟੀ ਦੀ ਇੱਕ ਮਾਂ ਦਾ ਰੂਪ ਹੁੰਦੀ ਹੈ। ਹੁਣ ਜੰਗ ਹੈਗਾ, ਫੌਜਾਂ ਮੈਦਾਨ ਤੇ ਉਤਰੀਆਂ ਹੋਈਆਂ ਨੇ ਤਾਂ ਜਰਨੈਲ ਨੂੰ ਤਾਂ ਅੱਗੇ ਹੋਣਾ ਚਾਹੀਦਾ ਹੈ। ਸੋ ਕੋਈ ਗੱਲ ਨਹੀਂ, ਲੜ ਰਹੇ ਹਾਂ ਤਾਂ ਬਾਕੀ ਸ਼ੁਭਕਾਮਨਾਵਾਂ ਜੋ ਵੀ ਹੈ। ਲੋਕਤੰਤਰ 'ਚ ਹਰੇਕ ਨੂੰ ਇੱਕ ਹੱਕ ਹੁੰਦਾ ਹੈ, ਸਭ ਆ ਕੇ ਆਪਣੀ ਗੱਲ ਰੱਖਣ। ਇਹ ਮੈਂ ਜ਼ਰੂਰ ਕਹਿ ਸਕਦੀ ਹਾਂ ਕਿ ਜਿਸ ਪਾਰਟੀ ਨੇ ਪੰਜਾਬ ਦੇ 750 ਕਿਸਾਨਾਂ ਦੀ ਜਾਨਾਂ ਲੈ ਕੇ ਕਾਲੇ ਕਾਨੂੰਨ ਵਾਪਸ ਕੀਤੇ ਮਾਫੀ ਮੰਗ ਕੇ, ਤੇ ਉਹਨਾਂ ਦੇ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਉਹਨਾਂ ਮੰਗਾਂ ਪੂਰੀ ਕਰਨਗੇ। ਅੱਜ ਜਦ ਇੰਨੇ ਸਾਲ ਬਾਅਦ ਉਹ ਮੰਗਾਂ ਪੂਰੀਆਂ ਨਹੀਂ ਹੋਈਆਂ ਨੇ, ਇੱਕ ਵਾਰ ਫੇਰ ਜਦ ਕਿਸਾਨ ਧਰਨੇ 'ਚ ਬੈਠਦੇ ਨੇ ਤੇ ਉਹਨਾਂ ਦੇ ਉੱਤੇ ਫਿਰ ਉਹ ਸਰਕਾਰ ਗੋਲੀਆਂ ਦੇ ਨਾਲ, ਅਥਰੂ ਗੈਸਾਂ ਦੇ ਨਾਲ, ਡਰੋਨਾਂ ਦੇ ਨਾਲ ਜਿਹੋ ਜਿਹਾ ਤਸ਼ੱਦਦ ਕਰਦੀ ਹੈ, ਤੇ ਭਾਵੇਂ ਆਪਾਂ ਕਹਿ ਸਕੀਏ ਕਿ ਨਾ ਮੰਗਾਂ ਤਾਂ ਪੂਰੀਆਂ ਕੀਤੀ, ਨਾ ਬੰਦੀ ਸਿੰਘਾਂ ਦੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ 550 ਸਾਲਾਂ 'ਚ ਇਹਨਾਂ ਨੇ ਵਾਅਦਾ ਕੀਤਾ ਸੀ, ਉੱਥੋਂ ਵੀ ਮੁੱਕਰ ਗਏ। ਸਾਡੇ ਪਾਣੀਆਂ ਨੂੰ ਖੋਹਣ ਵਾਸਤੇ ਪੂਰਾ ਦਬਾਅ ਪਾਇਆ ਜਾ ਰਿਹਾ ਹੈ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਨੇ। ਤੇ ਜੇ ਇਹ ਕੁਝ ਹੋ ਰਿਹਾ ਤਾਂ ਫਿਰ ਇਸ ਪਾਰਟੀ ਦੇ ਨਾਲ ਕੋਈ ਪੰਜਾਬ ਹਿਤੈਸ਼ੀ ਤਾਂ ਮੈਨੂੰ ਨਹੀਂ ਲੱਗਦਾ ਖੜੂਗਾ। ਲੇਕਿਨ ਮੈਂ ਤਾਂ ਪੰਜਾਬ ਦੇ ਸਮੂਹ ਸੰਗਤਾਂ ਨੂੰ ਕਵਾਂਗੀ ਕਿ ਜੇ ਕਿਸੇ ਪਾਰਟੀ ਦੇ ਇਹੋ ਜਿਹੀ ਐਕਸ਼ਨਸ ਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਖਰਾਬ ਹੁੰਦੀ ਹੈ, ਪੰਜਾਬ ਦੀ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ, ਤੇ ਦਿੱਲੀ ਦੀ ਪਾਰਟੀਆਂ ਨੂੰ ਛੱਡ ਕੇ ਖੇਤਰੀ ਪਾਰਟੀ ਦੇ ਨਾਲ ਖੜਨਾ ਚਾਹੀਦਾ ਹੈ, ਕਿਉਂਕਿ ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ, ਖੇਤਰੀ ਪਾਰਟੀ ਵੀ ਪੰਜਾਬ ਦੀ ਬਿਹਤਰੀ ਵਾਸਤੇ ਦਿਨ ਰਾਤ ਇੱਕ ਕਰਦੀ ਹੈ। ਦਿੱਲੀ ਦੀ ਪਾਰਟੀ ਇੱਕ ਨੈਸ਼ਨਲ ਏਜੰਡਾ ਚਲਾਉਂਦੀਆਂ ਨੇ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਵੀ ਹੋ ਸਕਦਾ ਹੈ। ਸੋ ਇਹ ਮੈਂ ਜ਼ਰੂਰ ਮਹਿਸੂਸ ਕਰਦੀ ਹਾਂ ਕਿ ਅੱਜ ਦੀ ਤਰੀਕ 'ਚ ਜਿਹੜਾ ਭਾਰਤੀ ਤੇ ਜਿਹਦੇ ਕਰਕੇ ਅੱਜ ਆਪਾਂ ਦੇਖ ਰਹੇ ਇਹਨਾਂ ਦਾ ਵਿਰੋਧ ਹਰ ਥਾਂ ਹੋ ਰਿਹਾ। ਸੋ ਇਸ ਪਾਰਟੀ 'ਚ ਜਿਹੜੇ ਜਾਂਦੇ ਨੇ ਉਹ ਆਪਦੇ ਨਿੱਜੀ ਸਵਾਰਥ ਵਾਸਤੇ ਭਾਵੇਂ ਜਾ ਰਹੇ ਨੇ ਕਿ ਪੰਜਾਬ ਦੇ ਹਿੱਤ ਵਾਸਤੇ ਨਹੀਂ ਜਾ ਰਹੇ।
ਤੁਸੀਂ ਇਲੈਕਸ਼ਨ ਲੜ ਰਹੇ ਹੋ ਮਲੂਕਾ ਪਰਿਵਾਰ ਤੇ ਮਲੂਕਾ ਤੇ ਵਿਸ਼ਵਾਸ ਹੈ ਕਿ ਨਹੀਂ ਕਿ ਜਾਣਗੇ ਵਿੱਚ ਵਿਚਾਲੇ ਫਸੇ ਪਏ ਹੋ?
ਬੀਬਾ ਜੀ, ਤੋਂ ਬਾਅਦ ਢੀਂਡਸਾ ਪਰਿਵਾਰ ਵੀ ਭਾਜਪਾ ਜਾ ਰਿਹਾ।
ਨਹੀਂ, ਸਾਨੂੰ ਤਾਂ ਹਮੇਸ਼ਾ ਉਹਨਾਂ ਦੇ ਉੱਤੇ ਵਿਸ਼ਵਾਸ ਰਿਹਾ ਹੈ, ਇਸ ਪਾਰਟੀ ਨੇ ਬਹੁਤ ਵਿਸ਼ਵਾਸ
ਆ ਲੈ।
ਹਾਂਜੀ, ਆਪਾਂ ਬਾਦਲ ਸਾਹਿਬ ਨੇ ਬਹੁਤ ਉਹਨਾਂ ਦੇ ਉੱਤੇ ਵਿਸ਼ਵਾਸ ਕੀਤਾ, ਉਹਨਾਂ ਨੇ ਵੀ ਬਹੁਤ ਲੰਬਾ ਸਾਥ ਪਾਰਟੀ ਦਾ ਦਿੱਤਾ ਹੈ। ਅੱਜ ਵੀ ਜਿਹੜੇ ਉਹ ਖੜੇ ਨੇ ਪਾਰਟੀ ਦੇ ਵਿੱਚ ਅਜੇ ਹੈਗੇ, ਸਾਨੂੰ ਮਾਣ ਹੈ ਕਿ ਹਾਂ, ਹੁਣ ਇਕਲੌਤਾ ਬੱਚਾ ਹੋਣ ਦੇ ਨਾਤੇ ਦੁੱਖ ਜ਼ਰੂਰ ਹੁੰਦਾ ਹੋਊਗਾ ਕਿ ਜਿਸ ਪਾਰਟੀ ਨੇ ਇੰਨਾ ਮਾਨ ਸਤਿਕਾਰ ਦਿੱਤਾ ਹੈ, ਮਾਂ ਬਾਦਲ ਸਾਹਿਬ ਕਹਿੰਦੇ ਸੀ ਪਾਰਟੀ ਇੱਕ ਮਾਂ ਹੁੰਦੀ ਹੈ, ਸੋ ਉਸ ਮਾਂ ਦੇ ਨਾਲ ਜਿਹੜਾ ਬੰਦਾ ਅਟੈਚਡ ਹੁੰਦਾ ਹੈਗਾ ਉਹਨੂੰ ਦੁੱਖ ਤਾਂ ਹੁੰਦਾ ਹੈ ਜਦ ਮਾਂ ਨੂੰ ਛੱਡ ਕੇ ਬੱਚੇ, ਪਰ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ। ਮੈਂ ਤਾਂ ਇਹੀ ਕਹਿ ਸਕਦਾ ਜਿਹੜੇ ਬੱਚੇ ਪਿਓ ਦੇ ਨਹੀਂ ਹੁੰਦੇ ਤਾਂ ਫਿਰ ਉਹ ਹੋਰ ਕਿਸ ਦੇ ਕੀ ਹੋਣਗੇ।
ਬੀਬਾ ਜੀ, ਤੁਸੀਂ ਕਿੱਥੋਂ ਲੜ